ਜਮਾਤ ਅੱਠਵੀਂ ਛੋਹਤ ਰੇਖਾ। ਪ੍ਰਸ਼ਨ 21। ਦਿੱਤੀ ਚਾਪ AC ਦੇ ਬਿੰਦੂ A ਤੋਂ ਕੇਂਦਰ ਪਤਾ ਕੀਤੇ ਬਿਨਾ ਚਾਪ ਦੀ ਛੋਹਤ ਰੇਖਾ ਖਿੱਚੋ। ਹਾਂਜੀ, ਸਭ ਤੋਂ ਪਹਿਲੇ ਨੰਬਰ ਤੇ ਇੱਕ ਬਿੰਦੂ ਲਓ। ਬਿੰਦੂ ਲੈ ਕੇ ਇਸ ਬਿੰਦੂ ਤੇ ਚਾਪ ਲਾਓ। ਠੀਕ ਹੈ, ਚਾਪ ਲਾ ਲਈ। ਇਹਦਾ ਨਾਮ ਰੱਖੋ AC। ਹੁਣ A ਤੇ C ਨੂੰ ਆਪਸ ਵਿੱਚ ਮਿਲਾ ਦੇਵੋ। AC ਦਾ ਪ੍ਰਕਾਰ ਨਾਲ ਅੱਧ ਕਰੋ। AC ਦਾ ਪ੍ਰਕਾਰ ਨਾਲ ਅੱਧ ਕਰੋ। ਇਸ ਅੱਧ ਤੋਂ ਡਾਟਡ ਲਾਈਨ ਉੱਪਰ ਤੱਕ ਖਿੱਚੋ। ਆਹ ਸਾਡੇ ਕੋਲ ਬਿੰਦੂ ਆ ਗਿਆ K। A ਤੇ K ਨੂੰ ਆਪਸ ਵਿੱਚ ਮਿਲਾ ਦੇਵੋ। ਹੁਣ ਸਾਡੇ ਕੋਲ ਬਿੰਦੂ ਆ ਗਿਆ A। ਇਹ ਬਿੰਦੂ ਤੇ ਪ੍ਰਕਾਰ ਰੱਖ ਕੇ ਚਾਪ ਲਾਓ। ਜਿੰਨਾ ਸਾਡੇ ਕੋਲ ਇਹ ਕੋਣ ਆ, ਇੱਥੇ ਤੱਕ, ਉਹਨੂੰ ਨਾਪ ਲਓ, ਨਾਪ ਕੇ ਉਹਨੂੰ ਅੱਗੇ ਕੱਟ ਦਿਓ। ਠੀਕ ਹੈ? ਜਿੰਨਾ ਸਾਡੇ ਕੋਲੇ ਇੱਥੋਂ ਤੇ ਲੈ ਕੇ ਇੱਥੇ ਤੱਕ ਕੋਣ ਆ, ਓਨਾ ਨਾਪ ਕੇ ਪ੍ਰਕਾਰ ਨਾਲ ਇਸ ਬਿੰਦੂ ਤੋਂ ਅੱਗੇ ਕੱਟ ਦੇਣਾ ਔਰ ਉਹਨੂੰ ਇਹ ਬਿੰਦੂ ਨਾਲ ਮਿਲਾ ਦੇਵੋ। ਤਾਂ ਇਹ ਸਾਡੇ ਕੋਲੇ ਆ ਗਈ ਛੋਹਤ ਰੇਖਾ। ਬਿੰਦੂ A ਤੋਂ ਕੇਂਦਰ ਪਤਾ ਕੀਤੇ ਬਿਨਾਂ ਚਾਪ ਦੀ ਛੋਹਤ ਰੇਖਾ ਖਿੱਚੋ। ਠੀਕ ਹੈ? ਕਿਵੇਂ ਆਪਾਂ ਰਫ ਸਵਾਲ ਸਮਝ ਲਈਏ ਕਿਵੇਂ ਕੀਤਾ ਸੀਗਾ। ਪਹਿਲਾਂ ਆਪਾਂ ਚਾਪ ਲੈ ਲਈ, ਇਹਨੂੰ ਚਾਪ ਨੂੰ ਆਪਸ ਵਿੱਚ ਮਿਲਾ ਦਿੱਤਾ, ਇਹਦਾ ਪ੍ਰਕਾਰ ਨਾਲ ਅੱਧ ਕਰ ਲਿਆ, ਇਹ ਬਿੰਦੂ K ਆ ਗਿਆ। A ਤੇ K ਨੂੰ ਆਪਸ ਵਿੱਚ ਮਿਲਾਤਾ, A ਤੇ ਪ੍ਰਕਾਰ ਰੱਖੀ, ਚਾਪ ਲਾਤੀ। ਜਿੰਨਾ ਸਾਡੇ ਕੋਲ ਆਹ ਦੂਰੀ ਹੈ, ਇੰਨੀ ਦੂਰੀ ਪ੍ਰਕਾਰ ਨਾਲ ਨਾਪ ਕੇ ਅੱਗੇ ਕੱਟ ਲਈ। ਇਹਨੂੰ ਬਿੰਦੂ ਨੂੰ ਅਸੀਂ ਇਹ ਬਿੰਦੂ ਨਾਲ ਮਿਲਾਤਾ। ਆਹ ਸਾਡੇ ਕੋਲ ਆ ਗਈ ਛੋਹਤ ਰੇਖਾ।